ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਸਾਰੇ ਪਹੁੰਚੇ ਹੋਏ ਹਾਂ, ਜਿਹੜਾ ਕਿ ਤੁਹਾਨੂੰ ਪਤਾ ਹੀ ਹੈ ਜਗਰਾਉਂ ਦੇ ਵਿੱਚ PDFA ਮੇਲਾ ਚੱਲ ਰਿਹਾ, ਜਿਹੜਾ ਕਿ ਸੀਗਾ 8, 9, 10 ਫਰਵਰੀ ਦਾ। ਤੇ ਇੱਥੇ ਕਾਫੀ ਵੀਰ ਹੈ ਜਿਹੜੇ ਕਿ ਆਪਣੇ ਪਸ਼ੂ ਲੈ ਕੇ ਆਏ ਹੈ। ਇੱਕ ਵੀਰ ਹੈ ਜਿਹੜਾ ਕਿ ਆਪਣੀ ਨੀਲੀ ਰਾਵੀ ਮੱਝ ਹੈ, ਜਿਹਨੇ ਕਿ 11 ਸੂਏ ਦੇ ਦਿੱਤੇ ਹੈ ਤੇ 12ਵੇਂ ਸੂਏ ਇਹ ਪ੍ਰੈਗਨੈਂਟ ਹੈ। ਤੇ ਤੁਸੀਂ ਦੇਖੋ ਜੀ, ਇਹਨੇ PDFA ਮੇਲੇ ਦੇ ਵਿੱਚ 25 ਲੀਟਰ ਦੇ ਜਿਹੜਾ ਕਿ PDFA ਦੇ ਵਿੱਚ ਇਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਦੇਖੋ ਤੁਸੀਂ ਮੱਝ ਦੇਖੋ, ਤੁਹਾਨੂੰ ਕਿਧਰੇ ਤੋਂ ਵੀ ਇਹ ਲੱਗ ਨਹੀਂ ਰਹੀ ਕਿ ਇਹ 11 ਸੂਏ ਦੇ ਚੁੱਕੀ ਹੈ, ਕਿਉਂਕਿ ਮੱਝ ਦੀ ਜਿਹੜੀ ਕਿ ਸਾਂਭ ਸੰਭਾਲ ਤੇ ਰੱਖ ਰਖਾਓ ਤੇ ਇਹਦਾ ਫੀਡ ਵਗੈਰਾ ਜੋ ਵੀ ਹੈ ਮੈਨੇਜਮੈਂਟ, ਉਹ ਵੀਰ ਜੀ ਦੱਸਣਗੇ। ਤੇ ਕਿੰਨੇ ਸੋਹਣੇ ਵਧੀਆ ਤਰੀਕੇ ਨਾਲ ਰੱਖੀ ਹੋਈ ਹੈ ਤੇ ਇਸੇ ਕਰਕੇ ਇਸ ਮੱਝ ਨੇ ਜਿਹੜੇ ਕਿ 11 ਸੂਏ ਦੇ ਦਿੱਤੇ ਆ ਵੀਰ ਜੀ ਕੋਲ ਤੇ 12ਵੇਂ ਸੂਏ ਦੀ ਇਹ ਪ੍ਰੈਗਨੈਂਟ ਹੈ ਹੁਣ। ਤੇ ਬਾਕੀ ਵੀਰ ਜੀ ਦੱਸਣਗੇ ਇਹਦੇ ਵਿੱਚ ਕੀ ਕੀ ਖਾਸੀਅਤ ਹੈ ਤੇ ਇਹਨੇ ਕਿੰਨਾ ਦੁੱਧ ਦਿੱਤਾ, ਕਿੰਨੇ ਸੂਇਆਂ 'ਚ, ਤੇ ਅੱਜ ਜਿਹੜਾ ਇੱਥੇ ਤੱਕ ਪਹੁੰਚੇ ਇਹਨਾਂ ਦਾ ਕੀ ਸਾਰਾ ਜਿਹੜਾ ਕਿ ਮੱਝ ਦਾ ਸ਼੍ਰੇਅ ਜਿਹੜਾ ਕਿ ਸਾਰਾ ਇਹਨਾਂ ਨੂੰ ਜਾਂਦਾ, ਇਹਨਾਂ ਨੇ ਇੰਨੀ ਸਾਂਭ ਸੰਭਾਲ ਕੀਤੀ ਹੋਈ ਹੈ। ਬਾਕੀ ਤੁਹਾਨੂੰ ਵੀਰ ਜੀ ਦੱਸਣਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਵੇਖਣ ਵਾਲੇ ਵੀਰਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਜੀ।
ਦੇਖੋ, ਇਹ ਜਿਹੜੀ ਮੱਝ ਹੈ ਜੀ, ਇਹ 11ਵੇਂ ਸੂਏ ਦੁੱਧ ਦੇ ਰਹੀ ਹੈ ਤੇ 12ਵੇਂ ਸੂਏ ਗੱਭਣ ਪ੍ਰੈਗਨੈਂਟ ਹੈ।
ਅੱਛਾ ਜੀ।
ਇਸ ਮੱਝ ਲਗਭਗ ਜਿਹੜਾ ਨੈਚੁਰਲ ਘਰੇ ਵੀ ਦੁੱਧ ਜਿਹੜਾ 20 ਕਿਲੋ ਤੋਂ ਪਲੱਸ ਰਹਿੰਦੀ ਹੈ।
ਅੱਛਾ ਜੀ।
ਔਰ ਗੱਭਣ ਹੋਈ ਤੋਂ ਬਾਅਦ ਵੀ 7-8 ਮਹੀਨੇ ਲਗਾਤਾਰ ਦੁੱਧ ਦਿੰਦੀ ਆ।
ਅੱਛਾ ਜੀ।
ਮੇਰੇ ਕੋਲ ਜਿੰਨੀਆਂ ਵੀ ਆ ਮੱਝਾਂ, ਤਕਰੀਬਨ ਮੈਂ 100 ਦੇ ਆਪਣੀ ਬਰੀਡਿੰਗ ਕਰਕੇ ਤਾਂ ਆਸ-ਪਾਸ ਸੇਲ ਵੀ ਕੀਤੀਆਂ ਨੇ। ਹੁਣ ਤੱਕ ਅਨੇਕਾਂ ਮਤਲਬ ਕਿ ਮੱਝਾਂ ਮੈਂ ਆਪਣੀਆਂ ਤਿਆਰ ਕਰਕੇ ਸੇਲ ਕੀਤੀਆਂ ਨੇ। ਪਰ ਇਹ ਜਿਹੜੀ ਨਸਲ ਹੈ ਨਾ ਜੀ, ਮੈਂ ਅੱਗੇ ਵੀ ਕਈ ਵਾਰ ਜ਼ਿਕਰ ਕਰਦਾ ਹੁੰਦਾ ਕਿ ਜਿਹੜੀ ਮੋਹਰਾ ਦੀ ਕੰਪੈਸਿਟੀ ਜ਼ਿਆਦਾ ਕੁਝ ਮਹੀਨਿਆਂ ਵਾਸਤੇ, ਜੇਕਰ ਲੰਮੀ ਉਹਦੀ ਐਵਰੇਜ ਲਾਈਏ ਤੇ ਫਿਰ ਹੋ ਸਕਦਾ ਟੁੱਟ ਜਾਵੇ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਹਾਂਜੀ।
ਤੇ ਲਗਭਗ 7 ਤੋਂ 8 ਮਹੀਨੇ 20 ਕਿਲੋ ਤੋਂ ਮੇਰੀ ਜਿਹੜੀ ਨਸਲ ਹੈ ਟੁੱਟਦੀ ਨਹੀਂ ਹੈ।
ਤੁਹਾਡੇ ਕੋਲ ਸਾਰੇ ਪਸ਼ੂ ਜਿਹੜੇ ਕਿ ਨੀਲੀ ਰਾਵੀ ਹੈ?
ਨੀਲੀ ਨੀਲੀ ਦੇ ਹਾਂਜੀ।
ਅੱਛਾ ਜੀ।
ਅੱਜ ਵੀ ਦੇਖੋ ਇੱਥੇ 4 ਤਰੀਕ ਤੋਂ ਲਗਭਗ 8-7 ਦਿਨ ਤੋਂ ਕੈਮਰਿਆਂ ਦੀ ਨਿਗਰਾਨੀ ਹੇਠ ਮੱਝਾਂ ਚੁਆਈ ਕਰਾ ਰਹੀਆਂ ਨੇ।
ਅੱਛਾ ਜੀ। ਅੱਛਾ ਜੀ।
ਦਾਣਾ ਵੀ ਘੱਟ ਖਾਂਦੀਆਂ ਨੇ, ਘਰੇ ਇਹਦਾ ਦੁੱਧ ਜ਼ਿਆਦਾ ਸੀਗਾ।
ਹਾਂਜੀ ਹਾਂਜੀ, ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੈ।
ਹਾਂਜੀ, ਇੱਕ ਮੈਂ ਪਿਛੇ 12 ਸਤੰਬਰ ਨੂੰ ਇੱਕ ਦੀ 2024 ਦੇ ਵਿੱਚ ਲਾਈਵ ਮਿਲਕਿੰਗ ਕਰਾਈ ਨੀਲੀ ਦੀ, ਉਸ ਨੇ ਵੀ 24 ਕਿਲੋ ਕੁਝ ਗ੍ਰਾਮ ਦੇ ਕੇ ਜਿਹੜਾ ਆਪਾਂ।
ਹਾਂਜੀ। ਅੱਛਾ ਜੀ। ਤੇ ਇਹਨੇ ਜਿਹੜਾ PDF ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਤੇ ਉਹ ਕਿੰਨੇ ਲੀਟਰ ਤੇ ਕੀਤਾ ਇਹਨੇ ਪ੍ਰਾਪਤ?
ਇਹਨੇ 24 ਕਿਲੋ 100, ਮਤਲਬ ਲਗਭਗ 24 ਕਿਲੋ 126 ਗ੍ਰਾਮ ਆ।
ਅੱਛਾ ਜੀ। ਪਰ ਮੱਝ ਨੂੰ ਦੇਖ ਕੇ ਹੀ ਲੱਗਦਾ ਨਹੀਂ ਹੈਗਾ ਕਿ ਇਹ 11 ਸੂਏ ਦੇ ਚੁੱਕੀ ਹੈ।
ਜੀ ਜੀ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਹਾਂਜੀ, ਕਿਉਂਕਿ ਇਹਦੀ ਇੰਨੀ ਸਾਂਭ ਸੰਭਾਲ ਜਿਹੜਾ ਕਿ ਰੱਖ ਰਖਾਓ ਇੰਨਾ ਬਹੁਤ ਸਾਫ ਸੁਥਰੀ ਮੱਝ ਹੈ, ਬਹੁਤ ਸਾਫ ਸੁਥਰਾ ਕੰਮ ਹੈ।
ਜੀ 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 ਦੇਖੋ ਜੀ, ਇਸ ਤਰ੍ਹਾਂ ਨਾ ਜੀ, ਸਭ ਤੋਂ ਪਹਿਲਾਂ ਜਿਹੜੀ ਚੰਗੀ ਨਸਲ ਦੀਆਂ ਜਾਨਵਰ ਨੇ, ਪਸ਼ੂ ਨੇ, ਉਹ ਤਕਰੀਬਨ ਬੁੱਢੇ ਬਹੁਤ ਘੱਟ ਹੁੰਦੇ, ਬਲੱਡ ਵਿੱਚ ਚੀਜ਼ਾਂ ਮਿਲਦੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਵੇਂ ਇਹਨਾਂ ਦੇ ਬਲੱਡ ਵਿੱਚ ਛੇਤੀ ਬੁੱਢੇ ਨਾ ਹੋਣਾ। ਇਹਦੀ ਜਿਹੜੀ ਮਦਰ ਆ, ਉਹ 20 ਸੂਏ ਦੇ ਕੇ ਤੇ ਉਹਨੂੰ ਮੈਂ ਆਪਣੇ ਕਾਗਜ਼ਾਂ ਚੋਂ ਰਿਟਾਇਰ ਕੀਤਾ ਹੋਇਆ, ਵਿਹਲੀ ਖੁਰਾਕ ਖਾ ਰਹੀ ਆ।
ਹਾਂਜੀ। ਅੱਛਾ ਜੀ। ਹਾਂਜੀ।
20 ਸੂਏ ਦੇਣ ਦੇ ਬਾਵਜੂਦ ਵੀ ਉਹਦਾ ਨਾ ਦੰਦ ਡਿੱਗਾ ਹੈ, ਨਾ ਉਹਦੇ ਥਣ ਦਾ ਸਾਈਜ਼ ਖਰਾਬ ਹੋਇਆ।
ਅੱਛਾ ਜੀ।
ਲਗਭਗ ਇੰਨੀ ਚੰਗੀ ਬਰੀਡ ਹੈ ਵਾਹਿਗੁਰੂ ਨੇ ਬਖਸ਼ੀ।
ਹਾਂਜੀ।
ਤੇ ਮੈਂ ਆਪਣੀ ਇਸ ਪਸ਼ੂਆਂ ਤੋਂ ਬਹੁਤ ਖੁਸ਼ ਰਹਿਣਾ, ਕਿਉਂਕਿ ਮੈਂ ਨੀਲੀ ਰਾਵੀ ਬਰੀਡ ਤੇ ਹੁਣ ਤੀਕ ਸਾਰਾ ਕੰਮ ਫੋਕਸ ਕੀਤਾ।
ਤੁਸੀਂ ਦੇਖ ਸਕਦੇ ਹੋ ਜੀ, ਪਸ਼ੂਆਂ ਦੇ ਵਿੱਚ ਬੱਚਤ ਬਹੁਤ ਹੈ। ਮੇਨ ਚੀਜ਼ ਆ ਜਾਂਦੀ ਹੈ ਜਿਹੜੀ ਕਿ ਸਾਂਭ ਸੰਭਾਲ ਨੂੰ ਲੈ ਕੇ। ਮੱਝ ਨੇ 11 ਸੂਏ ਦੇ ਦਿੱਤੇ ਆ ਤੇ ਤੁਸੀਂ ਦੇਖੋ ਇਹਦਾ ਲੇਵਾ ਵਗੈਰਾ ਬਹੁਤ ਸੋਹਣਾ, ਇਹਦਾ ਥਣ ਵਗੈਰਾ ਜਿਹੜਾ ਕਿ ਬਿਲਕੁਲ ਵੀ ਖਰਾਬ ਨਹੀਂ ਹੋਇਆ ਹੈਗਾ, ਇੰਨੇ ਸੂਏ ਦੇ
ਅਜੇ ਤਾਂ ਚੋਈ ਨੂੰ ਸਾਰੇ 3 ਘੰਟੇ ਹੋਏ ਜੀ, ਜਦੋਂ ਤੁਸੀਂ ਦਿਖਾ ਲਓ ਕਿੰਨਾ ਅਡਰ ਦਾ ਸਾਈਜ਼ ਜਿਹੜਾ ਵਧੀਆ ਤਿਆਰ ਕਰੀ।
ਤੇ ਤੁਸੀਂ ਵੀਰ ਜੀ ਤੋਂ ਮੱਝਾਂ ਵਗੈਰਾ ਲੈਣੀਆਂ ਹੋਣ ਤਾਂ ਅਸੀਂ ਵੀਰ ਜੀ ਦਾ ਕੰਟੈਕਟ ਤੁਹਾਨੂੰ ਦੱਸ ਦਿੰਦੇ ਹਾਂ। ਇਹ ਬਰੀਡ ਦੇ ਕੰਮ ਕਰ ਰਹੇ ਆ, ਤੁਸੀਂ ਇਹਨਾਂ ਤੋਂ ਪਸ਼ੂ ਜ਼ਰੂਰ ਖਰੀਦੋ, ਕਿਉਂਕਿ ਤੁਸੀਂ ਜਾਣਦੇ ਹੀ ਹੋ PDFA ਦੇ ਵਿੱਚ ਫਸਟ ਆਣਾ ਹੀ ਕਿੱਡਾ ਵੱਡਾ ਲੈਵਲ ਹੈ, ਕਿੱਡਾ ਵੱਡਾ ਲੈਵਲ ਹੈ ਇਹ, ਜਿਹੜਾ ਕਿ ਵੀਰ ਜੀ ਇੱਥੇ ਤੱਕ ਪਹੁੰਚੇ ਹੈ। ਵੀਰ ਜੀ ਆਪਣਾ ਕੰਟੈਕਟ ਦੱਸ ਦੇਣਗੇ ਤਾਂ ਕਿ ਜੋ ਵੀ ਤੁਹਾਨੂੰ ਪਸ਼ੂ ਖਰੀਦਣੇ ਆ ਤਾਂ ਤੁਸੀਂ ਇਹਨਾਂ ਤੋਂ ਖਰੀਦ ਸਕਦੇ ਹੋ। ਤੁਸੀਂ ਆਪਣਾ ਕੰਟੈਕਟ ਦੱਸ ਦਿਓ।
ਹਾਂਜੀ ਗੱਲ ਇਸ ਤਰ੍ਹਾਂ ਦੀ ਜੀ, ਮੈਂ ਸੇਲ ਪਰਚੇਜ ਦਾ ਕੰਮ ਤਾਂ ਨਹੀਂ ਕਰਦਾ, ਪਰ ਤੁਹਾਡੇ ਪਿਆਰ ਦਾ ਸਦਕਾ, ਸੰਗਤਾਂ ਦੇ ਪਿਆਰ ਦਾ ਸਦਕਾ, ਜੇ ਮੈਨੂੰ ਕੋਈ ਕਹਿੰਦਾ ਤੇ ਮੈਂ ਚੰਗੀ ਬਰੀਡ ਦੀ ਮੱਝ ਗਾਂ ਲੈ ਦੇਣਾ ਆ।
ਅੱਛਾ ਜੀ। ਅੱਛਾ ਜੀ।
ਕਿਉਂ ਮੇਰਾ ਹੋਰ ਕੋਈ ਸੇਲ ਪਰਚੇਜ ਦਾ ਕੰਮ ਨਹੀਂ ਆ, ਸ਼ੌਂਕ ਤੇ ਪਿਆਰ ਆ। ਮੇਰਾ ਨੰਬਰ ਹੈਗਾ ਜੀ 94647 46578, ਹਰਸਾਜ ਸਿੰਘ ਦਿਓਲ। ਮੇਰਾ ਪੇਜ ਵੀ ਹੈਗਾ, ਦਿਓਲ ਡੇਅਰੀ ਫਾਰਮ ਪੇਜ ਹੈਗਾ ਜੀ ਫੇਸਬੁੱਕ ਪੇਜ ਤੇ।
ਤੇ ਪਿੰਡ ਦੱਸ ਦਿਓ ਜੀ ਆਪਣਾ ਸ਼ਹਿਰ।
ਪਿੰਡ ਮੇਰਾ ਵਲਟੋਹਾ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ। ਤੇ ਵੀਰ ਜੀ ਨੇ ਆਪਣਾ ਕੰਟੈਕਟ ਬੋਲ ਦਿੱਤਾ ਹੈ, ਤੁਸੀਂ ਕੋਈ ਵੀ ਲੈਣ ਦਾ ਇੱਛੁਕ ਹੋਵੇ ਤਾਂ ਵੀਰ ਜੀ ਨਾਲ ਜ਼ਰੂਰ ਕੰਟੈਕਟ ਕਰੋ। ਇੱਕ ਵਾਰੀ ਮੱਝ ਨੂੰ ਜ਼ਰੂਰ ਫਿਰ ਤੋਂ ਦੇਖ ਲਓ ਮੂਹਰੇ ਤੋਂ, ਤੇ ਬਹੁਤ ਸੋਹਣੀ ਮੱਝ ਲੱਗ ਰਹੀ ਹੈ।
ਵਿਖਾ ਦਿਓ ਜੀ।
ਤੇ ਆਪਣਾ ਫੇਸਬੁੱਕ ਤੇ ਪੇਜ ਹੈ ਜੀ Harjeet Dairy Farm ਤੇ YouTube ਤੇ ਚੈਨਲ ਹੈ ਜੀ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।